ਬੈਡਮਿੰਟਨ ਹਾਲ ਨਵਾਂਸ਼ਹਿਰ ਵਿਖੇ ਜ਼ਿਲ੍ਹਾ ਖੇਡ ਅਫਸਰ ਮੈਡਮ ਵੰਦਨਾ ਚੌਹਾਨ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜ਼ਿਲ੍ਹਾ ਪੱਧਰੀ ਬੈਡਮਿੰਟਨ ਚੈਂਪੀਅਨਸ਼ਿਪ ਸ਼ੁਰੂ ਕਰਵਾਈ ਗਈ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ, ਐਮਐਲਏ ਸੰਤੋਸ਼ ਕਟਾਰੀਆ ਬਲਾਚੌਰ, ਇਹਨਾਂ ਤੋਂ ਇਲਾਵਾ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਲਲਿਤ ਮੋਹਨ ਪਾਠਕ, ਕੁਲਜੀਤ ਸਿੰਘ ਸਰਹਾਲ ਬੰਗਾ ਤੋਂ ਅਤੇ ਇਹਨਾਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਚੇਅਰਮੈਨ ਇੰਪਰੂਵਮੈਂਟ ਟਰੱਸਟ ਦੇ ਸਤਨਾਮ ਸਿੰਘ ਜਲਵਾਹਾ ਨੇ ਵੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਤੇ ਜ਼ਿਲ੍ਹਾ ਖੇਡ ਅਫਸਰ ਮੈਡਮ ਵੰਦਨਾ ਚੌਹਾਨ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਇਸ ਮੌਕੇ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਸਾਨੂੰ ਖੇਡਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ। ਖੇਡਾਂ ਖੇਡਣ ਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ।
ਅੱਜ ਦੀ ਜਿਹੜੀ ਡਿਸਟ੍ਰਿਕਟ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਕਟਾਰੀਆ ਮੈਡਮ ਆਏ ਵੇ ਨੇ ਇਹਦੀ ਜਿਹੜੀ ਇਨੌਗਰੇਸ਼ਨ ਕਰਨ ਵਾਸਤੇ। ਇਹਦੇ ਵਿੱਚ ਜਿਹੜੇ ਵੀ ਅਸੀਂ ਆਪਣੀਆਂ ਮਾਨਯੋਗ ਸੀਐਮ ਸਾਹਿਬ ਨੇ ਆਦੇਸ਼ ਦਿੱਤੇ ਸੀ ਕਿ ਬੱਚਿਆਂ ਨੂੰ ਸਪੋਰਟਸ ਵੱਲ ਲੈ ਕੇ ਜਾਓ ਤਾਂ ਜੋ ਨਸ਼ਿਆਂ ਤੋਂ ਦੂਰ ਹੋ ਸਕਣ, ਇਹ ਸਾਡਾ ਇਹੋ ਜਿਹੇ ਕਦਮ ਅਸੀਂ ਚੱਕਦੇ ਹੀ ਰਹਿੰਦੇ ਹਾਂ। ਉਹਨਾਂ ਚੋਂ ਇੱਕ ਇਹ ਕਦਮ ਹੈਗਾ ਤੇ ਅੱਜ ਇਨੌਗਰੇਸ਼ਨ ਐਮਐਲਏ ਮੈਡਮ ਕਟਾਰੀਆ ਜੀ ਨੇ ਕੀਤੀ ਹੈ।
ਅੱਜ ਦੀ ਜੋ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਬਾਰੇ 'ਚ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਹੈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂ। ਉਹਦੇ ਤਹਿਤ ਜਿਹੜਾ ਕਿ ਮੇਰੇ ਜ਼ਿਲ੍ਹੇ ਦੇ ਵਿੱਚ, ਨਵਾਂਸ਼ਹਿਰ ਦੇ ਵਿੱਚ ਇਹ ਅੱਜ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਬਹੁਤ ਹੀ ਅੱਛਾ ਸ਼ਲਾਘਾਯੋਗ ਕਦਮ ਹੈ ਔਰ ਮੈਂ ਜਿੰਨੇ ਵੀ ਇਹ ਸਪੋਰਟਸ ਵਾਲੇ ਜਿਹੜੇ ਕਰਵਾ ਰਹੇ ਹੈ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇੱਕ ਨਸ਼ਾ ਮੁਕਤ ਪੰਜਾਬ ਬਣ ਕੇ ਜਿਹੜਾ ਕਿ ਬੱਚੇ ਆਪਣੀਆਂ ਖੇਡਾਂ ਵੱਲ ਧਿਆਨ ਦੇ ਰਹੇ ਹੈ, ਇਹਨਾਂ ਦੇ ਲਈ ਸ਼ਲਾਘਾਯੋਗ ਕਦਮ ਹੈ ਔਰ ਮੈਂ ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ।
ਸਬ ਜੂਨੀਅਰ ਚੈਂਪੀਅਨਸ਼ਿਪ, ਜੋ ਕਿ ਮਿਤੀ 1 ਤੇ 2 ਅਗਸਤ 2024 ਨੂੰ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾ ਰਿਹਾ ਹੈ। ਸਾਡੇ ਵਿਚਕਾਰ ਸ਼੍ਰੀ ਜਿਆ ਲਾਲ ਸ਼ਰਮਾ ਜੀ ਪਹੁੰਚੇ, ਜਿਨ੍ਹਾਂ ਦਾ ਅਸੀਂ ਅਕੈਡਮੀ ਵਿਖੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ। District Badminton Association SBS Nagar Sub Junior Championship ਜੋ ਕਿ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾਂਦਾ ਹੈ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ 1 ਅਗਸਤ 2024 ਨੂੰ ਅਸੀਂ ਮਿਊਨਸੀਪਲ ਬੈਡਮਿੰਟਨ ਹਾਲ ਵਿਖੇ District Badminton Championship Sub Junior and Junior Championship ਦੀ ਸ਼ੁਰੂਆਤ ਕੀਤੀ ਹੈ, ਜਿਸ ਵਿੱਚ ਲੜਕੇ ਔਰ ਲੜਕੀਆਂ ਨੇ ਬਹੁਤ ਵੱਧ ਕੇ ਭਾਗ ਲਿਆ ਅਤੇ ਉਸ ਦੇ ਵਿੱਚ ਆਪਾਂ ਨੇ ਅੰਡਰ 9, 13, 15, 17 ਔਰ 19 ਵਰਗ ਦੇ ਬੱਚਿਆਂ ਦਾ ਪਾਰਟੀਸਪੇਸ਼ਨ ਕਰਵਾਇਆ। ਅਤੇ ਇਸ ਮੌਕੇ 'ਤੇ ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਅਤੇ ਮੈਡਮ ਰਿਸਪੈਕਟਿਡ ਸੰਤੋਸ਼ ਕਟਾਰੀਆ ਜੀ ਨੂੰ ਅਸੀਂ ਅੱਜ ਮੁੱਖ ਮਹਿਮਾਨ ਵਜੋਂ ਉੱਥੇ ਇਨਵਾਈਟ ਕਰਿਆ ਸੀ। ਉਹਨਾਂ ਨੇ ਇਸ ਟੂਰਨਾਮੈਂਟ ਦੀ ਇਨੋਗ੍ਰੇਸ਼ਨ ਕੀਤੀ ਅਤੇ ਉਸ ਦੇ ਨਾਲ ਹੀ ਮੁੱਖ ਮਹਿਮਾਨ ਵਜੋਂ ਹਲਕਾ ਇੰਚਾਰਜ ਨਵਾਂਸ਼ਹਿਰ ਰਿਸਪੈਕਟਿਡ ਲਲਿਤ ਮੋਹਨ ਪਾਠਕ ਜੀ ਔਰ ਹਲਕਾ ਇੰਚਾਰਜ ਬੰਗਾ ਕੁਲਜੀਤ ਸਿੰਘ ਸਰਹਾਲ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਸ਼੍ਰੀ ਸਤਨਾਮ ਸਿੰਘ ਜਲਵਾਹਾ ਜੀ ਔਰ ਇਹਨਾਂ ਦੇ ਨਾਲ ਕਾਫੀ ਜਿਹੜੇ ਇਹਨਾਂ ਦੇ ਨਾਲ ਆਏ ਸੀ, ਉਹਨਾਂ ਨੇ ਮੁੱਖ ਮਹਿਮਾਨ ਵਜੋਂ ਤੇ ਸ਼ਿਰਕਤ ਕੀਤੀ ਹੈ ਅਤੇ ਇਸ ਟੂਰਨਾਮੈਂਟ ਨੂੰ ਬਹੁਤ ਹੀ ਵਧੀਆ ਸਕਸੈਸਫੁਲ ਬਣਾਇਆ ਤਾਂ ਕਿ ਬੱਚੇ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ ਔਰ ਇਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਨਸ਼ਾ ਮੁਕਤੀ ਦਾ ਵੀ ਸੰਦੇਸ਼ ਦਿੱਤਾ ਤਾਂ ਕਿ ਬੱਚੇ ਵੱਧ ਤੋਂ ਵੱਧ ਗੇਮ ਦੇ ਵਿੱਚ ਪਾਰਟੀਸਪੇਟ ਕਰਨ ਅਤੇ ਨਸ਼ੇ ਤੋਂ ਮੁਕਤ ਹੋ ਸਕਣ। ਇਹਦਾ ਮੇਨ ਪਰਪਸ ਇਹੀ ਹੈ ਸਾਡਾ ਕਿ ਬੱਚਿਆਂ ਨੂੰ ਜਿਹੜਾ ਸਪੋਰਟਸ ਦਾ ਕਲਚਰ ਨਹੀਂ ਮਿਲ ਰਿਹਾ। ਆਪਣੇ ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਰਿਸਪੈਕਟਿਡ ਆਪਣੇ ਨਵਜੋਤਪਾਲ ਸਿੰਘ ਰੰਧਾਵਾ ਜੀ ਨੇ, ਇਹ ਪ੍ਰੈਜ਼ੀਡੈਂਟ ਕਮ ਹੈਗੇ ਨੇ ਔਰ ਮੇਰੀ ਜਿਹੜੀ ਹੈ secretary cum district sports officer ਆ ਅਤੇ ਇਹਦੇ ਵਿੱਚ ਕਾਫੀ ਬੱਚਿਆਂ ਨੇ ਪਾਰਟੀਸਪੇਟ ਕਰਨ ਦੇ ਬਾਵਜੂਦ ਉਹਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਨਸ਼ੇ ਵੱਲ ਨਾ ਜਾਣ ਅਤੇ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਆਪਣਾ ਪਾਰਟੀਸਪੇਟ ਕਰਨ। ਉਹਨਾਂ ਦੀ ਟੀਮ ਨੇ ਸਾਡਾ ਇਹ ਟੂਰਨਾਮੈਂਟ ਕਰਾਉਣ ਦਾ ਬਹੁਤ ਹੀ ਸਕਸੈਸਫੁਲ ਯੋਗਦਾਨ ਦਿੱਤਾ ਹੈ ਔਰ ਸਾਡੇ ਇਹ ਜਿਹੜਾ ਟੂਰਨਾਮੈਂਟ ਹੈ, 1 ਅਗਸਤ ਤੋਂ 2 ਅਗਸਤ ਦੇ ਵਿੱਚ ਕੱਲ੍ਹ ਤੱਕ ਸਾਡਾ ਟੂਰਨਾਮੈਂਟ ਹੈ ਔਰ ਕੱਲ੍ਹ ਹੀ ਪ੍ਰਾਈਜ਼ ਡਿਸਟਰੀਬਿਊਸ਼ਨ ਕੀਤਾ ਜਾਏਗਾ, ਜਿਸ ਦੇ ਵਿੱਚ ਡਿਪਟੀ ਸਾਹਿਬ ਜੀ ਵੱਲੋਂ ਬੱਚਿਆਂ ਨੂੰ ਮੈਡਲ ਪ੍ਰਦਾਨ ਕੀਤੇ ਜਾਣਗੇ ਔਰ ਇਸ ਦੇ ਵਿੱਚ ਆਪਾਂ ਨੇ ਸਾਰੇ ਪਾਰਟੀਸਪੇਸ਼ਨਸ ਨੂੰ ਸਰਟੀਫਿਕੇਟਸ ਦਿੱਤੇ ਨੇ, ਮੈਡਲਸ ਦੇਣੇ ਨੇ, ਪਲੱਸ ਜਿਹੜੇ ਆਲ ਰਾਊਂਡਰ ਵਿਨਰ ਹੋਣਗੇ ਔਰ ਬੈਸਟ ਪਲੇਅਰ ਹੋਣਗੇ, ਉਹਨਾਂ ਨੂੰ ਟਰੋਫੀਜ਼ ਨਾਲ ਸਨਮਾਨਿਤ ਕੀਤਾ ਜਾਏਗਾ। Thank you.